ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਆ, ਕਾਇਮ ਆ ਜੀ? ਅੱਜ ਦੀ ਵੀਡੀਓ ਆਪਣੇ ਪਿੰਡ ਹੀ ਹੈ ਢਵਾਲੀ ਜੀ, ਆਪਣੇ ਯਾਰ ਦੋਸਤੀ ਆ ਪ੍ਰਦੀਪ ਦੇ ਘਰੇ। ਤਾਂ ਇਹ ਦੋਨੇ ਮਤਲਬ ਇਹ ਇਸੇ ਦੀ ਆ ਕਿ ਊਂ ਆ ਝੋਟੀ ਲੱਗ ਹੈ?
ਇਸੇ ਦੀ ਪਹਿਲੇ ਸੂਏ ਝੋਟੀ ਹੈ।
ਇਸੇ ਠੀਕ ਹੈ। ਇਹ ਦੋਨੇ ਮਾਵਾਂ ਧੀਆਂ ਮਤਲਬ ਪ੍ਰਦੀਪ ਕੋਲੇ ਵਿਕਾਊ ਆ। ਗੱਲਬਾਤ ਵੀ ਪ੍ਰਦੀਪ ਨਾਲ ਸਾਰੀ ਕਰਾਂਗੇ ਤੇ ਨੰਬਰ ਵੀ ਪ੍ਰਦੀਪ ਤੋਂ ਲਵਾਂਗੇ ਆਪਾਂ ਤੇ ਸਾਰੀ ਡਿਟੇਲ। ਇਹ ਵੀ ਜਿਹੜੀ ਝੋਟੀ ਆ, ਇਹਦਾ ਵੀ ਬੱਚਾ ਮਰ ਗਿਆ ਸੀ ਤੇ ਆਪਾਂ ਸਾਰੀ ਗੱਲਬਾਤ ਕਰਦੇ ਆਂ। ਪ੍ਰਦੀਪ, ਆਈਂ ਇੱਧਰ ਬਾਈ। ਪ੍ਰਦੀਪ, ਕੀ ਹਾਲ ਹੈ?
ਠੀਕ ਹੈ ਜੀ।
ਪ੍ਰਦੀਪ, ਜਿਹੜੀ ਇਹ ਝੋਟੀ ਹੈ ਹੁਣ?
ਮੰਨ ਕੇ ਚੱਲ ਬਾਈ, ਇਹਦਾ ਬੱਚਾ ਮਰ ਗਿਆ।
ਠੀਕ ਹੈ।
ਤੇ ਹੁਣ ਇਹ ਫਿਰ 7 ਕਿਲੋ ਦੁੱਧ ਆ ਗਈ।
ਅੱਛਾ, ਦੁੱਧ ਨਹੀਂ ਫਿਰ ਚੜੀ ਉਦੋਂ ਬਾਅਦ?
ਹਾਂ, 20 ਕੁ ਦਿਨ ਹੋ ਗਏ ਸੂਈ ਨੂੰ।
20 ਕੁ ਦਿਨ ਹੋ ਗਏ ਸੂਈ ਨੂੰ, ਠੀਕ ਹੈ। ਤੇ ਬਿਨਾਂ ਬੱਚੇ ਤੋਂ ਵੀ ਉਹ ਹੁੰਦੀ ਆ?
ਬੱਚੇ ਤੋਂ ਇੱਕ ਟਾਈਮ ਟੀਕੇ ਤੇ ਇੱਕ ਟਾਈਮ ਚਾਰ ਤੇ।
ਠੀਕ ਹੈ। ਦਵਾਵੇਂਗਾ ਗੇੜਾ ਖੋਲ ਖੋਲ ਕੇ ਮਾੜਾ ਜਿਹਾ?
ਹਾਂ ਹਾਂ ਬਾਬਾ।
ਇਹਨੂੰ ਫਿਰ ਉਹ ਤੂੰ ਉਹ ਆਪਣੇ ਕੋਲੇ ਉਹ ਪਿਆ ਸੀਗਾ, ਉਹ ਲੀਟਰ ਜਿਹਾ ਦੇਣ ਲੱਗ ਨਾ ਤੂੰ, ਜਿਹੜਾ ਆਪਾਂ ਦੂਜੀ ਝੋਟੀ ਨੂੰ ਦਿੱਤਾ ਸੀ, ਹੁਣ ਖੜਨ ਲੱਗ ਗਈ ਸੀ ਵਧੀਆ। ਜਿਹੜੀ ਉਹ ਨਹੀਂ ਹੁਣ ਹਿੱਲਣ ਲੱਗ ਗਈ ਸੀ ਤਾਂ ਵਧੀਆ, ਉਹ ਵੀ ਇੱਕ ਟਾਈਮ ਆਈਂ ਕਰਨ ਲੱਗ ਗਈ ਸੀ ਵੀ ਟੀਕਾ ਟੂਕੇ ਵਾਲੀ ਆਦਤ ਜੀ ਪੈ ਗਈ ਸੀ। ਤੇ ਮੁੜ ਕੇ ਜਦੋਂ ਜਾ ਕੇ ਹੁਣ 100 ਗ੍ਰਾਮ ਉਹ ਤੇ 30 ਗ੍ਰਾਮ ਨਾਲ ਪਾਊਡਰ ਜਿਹਾ ਦੇਤਾ ਹਨਾ, ਤਾਂ ਉਹਦੇ ਨਾਲ ਹੀ ਖੜਨ ਲੱਗ ਗਈ ਬਾਈ। ਜੇ ਯਕੀਨ ਨਾ ਆ ਤੇਜ਼ ਵਾਲੀ ਆ ਤੇ ਛੋਟਿਆਂ ਦੀ ਭੋਗੀ ਕਰਨ ਦੀ, ਇਹਨੂੰ ਜਾ ਕੇ ਪੁੱਛੀ, ਕੱਟੀ ਕੁੱਟੀ ਲਵਾ ਕੇ ਦੇਖ ਲਈ, ਲੱਗੀ ਨਹੀਂ।
ਆਹ ਚੋਲੀ, ਉਹ ਚੋਣ ਵਾਲੀ ਰਹਿੰਦੀ।
ਤੇ ਉਹ ਵੀ ਖੜਨ ਲੱਗ ਗਈ ਬਾਈ, ਉਹ ਦੂਜੇ ਦੇ ਟੰਗੀ ਖੜਨ ਲੱਗ ਗਈ। ਤੇ ਅੱਛਾ, ਇਹ ਝੋਟੀ ਚੋਲੀ ਹੁਣ ਪ੍ਰਦੀਪ?
ਇਹ ਚੋਲੀ ਬਈ।
ਨਹੀਂ, ਅਡਰ ਉਡਰ ਬਹੁਤ ਜ਼ਿਆਦਾ ਚੰਗਾ ਹਨਾ ਬਣਾਉਣਾ ਸੀ ਹਨਾ। ਇਹ ਤਾਂ ਉਸ ਹਿਸਾਬ ਨਾਲ ਜਿਵੇਂ ਹੁਣ ਚੋਲੀ ਫਿਰ ਵੀ ਹਾਂ ਦਰੇਵਾਂ ਜਾਂ ਮੰਨ ਗਈ, ਅਡਰ ਖੋਲ੍ਹਿਆ ਨਹੀਂ। ਝੋਟੀ ਪਲੀ ਸੋਹਣੀ ਸੀ ਹਨਾ, ਵਜਨ ਵਜਨ ਸੋਹਣਾ ਸੀਗਾ।
ਇਹ ਤੇ ਪਹਿਲੇ ਸੂਏ ਦੀ ਹੈ ਇਹ।
ਤੇ ਅੱਛਾ, ਆ ਮੱਝ ਆ ਗਈ ਜਿਹੜੀ ਇਹ ਕਿੰਨਵੇਂ ਸੂਏ?
ਇਹ ਤੇ ਪਹਿਲੇ ਸੂਏ ਦੀ।
ਤੀਜੇ ਸੂਏ ਸੂਈ ਆ।
ਤੀਜੇ ਸੂਏ ਸੂਈ ਆ। ਮਗਰ ਕੀ ਹੈ ਇਹਦੀ?
ਇਹਦੇ ਫੀਮੇਲ ਆ।
ਕੱਟੀ।
ਹਾਂ।
ਤੇ ਕੱਲ ਹੀ ਸੂਈ ਹੈ?
ਕੱਲ ਸੂਈ ਹੈ ਇਹ ਹੱਥ ਨੇ ਜੀ।
ਓਕੇ, ਇਹ ਕੱਲ ਹੱਥ ਨੇ ਸੂਈ ਹੈ।
ਹਾਂ।
ਤੇ ਇਹਦਾ ਪ੍ਰਦੀਪ ਦੁੱਧ ਕਿੰਨਾ ਬਾਈ?
ਇਹਦਾ ਬਾਈ ਪਿਛਲੇ ਸੂਏ 15 ਲੀਟਰ ਚੋਇਆ ਹੋਇਆ ਹੈਗਾ।
15 ਲੀਟਰ ਚੋਇਆ ਵਾ।
ਐਤਕੀ 16 17 ਦੀ ਉਮੀਦ ਹੈਗੀ ਹੈ।
ਉਮੀਦ ਹੈਗੀ ਹੈ ਵੀ ਐਤਕੀ ਜ਼ਿਆਦੇ ਪਾਲੀ ਵੀ ਅੱਗੇ ਨੂੰ। ਠੀਕ ਹੈ, ਰਾਜੀ ਰੂਜੀ ਜ਼ਿਆਦੇ ਆ।
ਹਾਂ, ਐਤਕੀ ਜ਼ਿਆਦਾ।
ਉਹ ਫਿਰ ਤਿਆਰੀ ਦੇ ਹਿਸਾਬ ਨਾਲ ਆਪਾਂ ਐਸਟੀਮੇਟ 2 ਲੀਟਰ ਦਾ ਵੱਧ ਹੀ ਲੈ ਲੈਣੇ ਵੀ ਜਾਣੀ ਕਿ ਊਂ ਕਿੰਨਾ ਮਗਰਲੇ ਵਾਰ ਕਿੰਨਾ ਦਿੱਤਾ ਸੀ?
ਹਾਂ, ਸਹੀ। ਮੰਨ ਲਈ ਚੱਲ 15 ਲੀਟਰ ਦਿੱਤਾ ਸੀ।
15 ਲੀਟਰ ਦਿੱਤਾ ਜੀ। ਠੀਕ ਹੈ, ਚੱਲ ਆਪਾਂ 15 ਹੀ ਮੰਨ ਕੇ ਚੱਲ ਵੀ ਅਡਰ ਉਡਰ। ਲਓ ਵੀ ਮਿੱਤਰੋ, ਇਹਨੂੰ ਵੀ ਖੋਲ ਦਵਾਈ ਹੈ ਗੇੜਾ ਇੱਕ। ਲਓ ਵੀ ਇਹ ਵੀ ਮੱਝ ਵਜਨ ਵੁਜਨ ਵੀ ਚੰਗਾ ਹੈ। ਤਾਂ ਮੱਝ ਦਾ ਅਡਰ ਉਡਰ ਵੀ ਤੁਸੀਂ ਦੇਖ ਸਕਦੇ ਆ। ਜੈਡ ਬਲੈਕ ਹੀ ਆ ਵੀ। ਤੇ ਆ ਗਈ ਇਹਦੇ ਮਗਰ ਕੱਟੀ ਬਾਈ, ਕਿਉਂਕਿ ਹਜੇ ਕੱਲ ਹੀ ਸੂਈ ਆ, ਗਾਮ ਚ ਆਈਆਂ, ਹਜੇ ਵਿਚਾਰੀ ਦੀਆਂ ਮੁੜੀਆਂ ਵਾਂਗਾਂ, 2-3 ਦਿਨਾਂ ਚ ਹਜੇ ਹੌਲੀ ਹੌਲੀ ਪੈਰ ਸਿੱਧੇ ਕਰੂਗੀ।
ਤੇ ਪ੍ਰਦੀਪ, ਨੰਬਰ ਕਿੰਨਾ ਤੇਰਾ?
6291 00156।
62391
56।
5।
00156।
ਇੱਕ ਸੇਬੂ ਤੋਂ ਆਪਦਾ ਦੇ ਦੇ।
ਬੋਲ ਬਈ।
ਮੇਰਾ ਹੈਗਾ 9464934248।
9447934248, ਇਹ ਨੰਬਰ ਤੇਰਾ।
ਹਾਂ। ਹਾਂਜੀ।
ਠੀਕ ਹੈ ਜੀ। ਲਓ ਵੀ ਮਿੱਤਰੋ, ਇਹ ਦੋਨੇ ਹੀ ਮਾਵਾਂ ਧੀਆਂ ਤੇ ਦੋਨੇ ਹੀ ਇਹ ਵਿਕਾਊ ਆ। ਜੇ ਕੋਈ ਚਾਹਵਾਨ ਬੰਦਾ ਹੋਇਆ ਤਾਂ ਤੁਸੀਂ ਨੰਬਰਾਂ ਦੇ ਉੱਤੇ ਕੰਟੈਕਟ ਕਰ ਸਕਦੇ ਆ। ਬਾਕੀ ਜਾਣਕਾਰੀ ਸਾਰੀ ਨੰਬਰਾਂ ਤੇ ਤੁਹਾਨੂੰ ਮਿਲ ਜੂਗੀ। ਤਾਂ ਇਹ ਵੀ ਸੂਈ ਵੀ ਹੈ, ਸਮਝ ਲਓ ਉਹ ਵੀ ਸੂਈ ਵੀ ਹੈ। ਹੁਣ ਉਹਦਾ ਦੁੱਧ ਕਿੰਨਾ, 7 ਕਿਲੋ ਹੁਣ?
ਹਾਂ, 7 ਕਿਲੋ ਦਾ ਬੱਚਾ ਮਰ ਗਿਆ।
7 ਕਿਲੋ ਹੈ ਜੀ।
ਉਹਦਾ ਬੱਚਾ ਮਰ ਗਿਆ, ਉਹਦਾ ਦੁੱਧ 7 ਕਿਲੋ ਆ।
20 ਕੁ ਦਿਨ ਹੋਇਆ ਸੂਈ ਨੂੰ ਉਹਨੂੰ।
ਤੁਸੀਂ 20 ਕੁ ਦਿਨ ਹੋਏ ਸੂਈ ਨੂੰ ਤੇ ਉਹ ਵੀ ਤੁਸੀਂ ਦੇਖ ਸਕਦੇ ਆ। ਇਹ ਵੀ ਸੂਪੀ ਹੈ ਨਾ, ਤਾਂ ਇਹ ਵੀ ਚੀਜ਼ ਹੁੰਦਾ, ਥਣ ਥੁਣ ਵੀ ਚੱਕ ਹੋ ਜਾਂਦਾ, ਦੁੱਧ ਵੀ ਸੈਟਮ ਦੇਖਿਆ ਜਾਂਦਾ ਹੈ ਨਾ ਕੱਢ ਕੇ, ਤੇ ਸਾਰਾ ਕੁਝ ਵਧੀਆ ਰੈਡੀ ਹੈ।
ਹਾਂ।
ਤਾਂ ਵਜਨ ਵੁਜਨ ਦੋਨਾਂ ਦੇ ਵਿੱਚ ਹੀ ਬਹੁਤ ਸੋਹਣਾ ਗਾ, ਤਿਆਰ ਆ। ਤੇ ਦੋ ਹੀ ਇਹਦੇ ਕੋਲੇ ਮੱਝਾਂ ਤੇ ਬਾਕੀ ਗਾਵਾਂ ਹੀ ਆ ਇਹਦੇ ਕੋਲੇ ਪੰਜ ਚਾਰ। ਤਾਂ ਅੱਡੋ ਅੱਡ ਸੈਟਮ ਦਾ ਫਰਕ ਹੁੰਦਾ, ਜਿਹੜੇ ਪਸ਼ੂ ਜ਼ਿਆਦੇ ਹੁੰਦੇ ਆ ਫਿਰ ਉਹਨਾਂ ਵਾਲੇ ਪਾਸੇ ਧਿਆਨ ਜ਼ਿਆਦੇ ਹੋ ਜਾਂਦਾ ਹੁੰਦਾ।
ਹੂੰ।
ਤਾਂ ਇਸ ਕਰਕੇ ਤੇ ਇਹ ਦੋਨੇ ਹੀ ਦੇਣ ਦੀ ਵਿਚਾਰ ਕੀਤੀ ਤੇ ਕੰਟੈਕਟ ਨੰਬਰ ਤੁਹਾਨੂੰ ਦੇ ਤੇ ਵੀਡੀਓ ਵੀ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ। ਤਾਂ ਕਈ ਵਾਰੀ ਐਂ ਹੁੰਦਾ ਭਰਾ ਕੋਈ ਚੀਜ਼ ਉੱਦਾਂ ਦੀ ਭਾਲਦਾ ਹੁੰਦਾ, ਜਿਵੇਂ ਆਹ ਝੋਟੀ ਆ, ਠੀਕ ਹੈ, ਵੀ ਅਗਲਾ ਕਹਿੰਦਾ ਕੋਈ ਗੱਲ ਨਹੀਂ ਯਾਰ, ਠੀਕ ਹੈ, ਅਗਲੀ ਵਾਰ ਨੂੰ ਵੀ ਆਪਾਂ ਨੂੰ ਬਣ ਜੇ।
ਤੈਨੂੰ ਦੱਸਿਆ ਤਾਂ ਹੈਗਾ ਯਾਰ, ਜੇ ਭਾਵੇਂ ਨਾ।
ਤਾਂ ਫਿਰ ਉਸ ਹਿਸਾਬ ਨਾਲ ਹੀ ਸੈਟਮ ਹੁੰਦਾ ਵੀ ਆਮ ਚੀਜ਼ਾਂ ਮਿਲ ਜਾਂਦੀਆਂ ਹਨਾ, ਤੇ ਅਗਲੀ ਵਾਰਾਂ ਨੂੰ ਫਿਰ ਤਿਆਰ ਤੂਰ ਹੋ ਜਾਂਦੀਆਂ।
ਇਹ 6 ਦੀ ਕੋਈ ਤੁਹਾਡੇ ਵਾਲਾ ਕਹੀ ਜ਼ੋਰ ਲਾਈ ਆ। ਕਹਿੰਦਾ ਮੈਨੂੰ ਦਵਾ।
ਠੀਕ ਹੈ, ਇਹ ਵੀ ਝੋਟੀ ਸੋਹਣੀ ਆ।
ਕੀ?
ਤੇ ਇਹਨੂੰ ਦਵਾਈ ਜੀ ਸ਼ੁਰੂ ਕਰ ਦੇ ਬਾਈ ਕਿਰਾਂ।
ਮੈਂ ਉਹਨੂੰ ਕਹਿ ਤਾ ਸੀ, ਉਹ ਕਹਿੰਦਾ।
ਹਾਂ।